Thank you ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਤੁਸੀਂ ਇੱਥੇ ਆਏ ਹੋ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਐਕਟਰਸ ਨੇ ਆਪਣਾ ਆਪਣਾ ਕੰਮ ਕਰ ਲਿਆ ਹੈ। ਹੁਣ ਬਾਰੀ ਤੁਹਾਡੀ ਹੈ, ਤੁਸੀਂ ਕੰਮ ਕਰਨਾ ਹੈ। ਔਰ ਜਿਸ ਤਰ੍ਹਾਂ ਪਹਿਲਾਂ ਤੁਹਾਡਾ ਸਾਡੇ ਤੇ ਆਸ਼ੀਰਵਾਦ ਰਿਹਾ ਹੈ, ਗੁੱਡ ਵਿਸ਼ਿਜ਼ ਰਹੀ ਹੈ, ਇਸੇ ਤਰ੍ਹਾਂ ਦਾ ਹੁਣ ਵੀ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਫਿਲਮ ਨੂੰ ਜਿੰਨਾ ਪ੍ਰਮੋਟ ਕਰ ਸਕੋ ਕਰਿਓ। ਵੈਸੇ ਸਾਨੂੰ ਇਹ ਪਤਾ ਹੈ ਨਹੀਂ ਹੈ ਵੀ ਤੁਸੀਂ ਕਿਹੜੇ ਕਿਹੜੇ ਚੈਨਲ ਤੋਂ, ਮੈਂ ਉਹੀ ਤੁੱਕੇ ਨਾਲ ਹੀ ਅਸੀਂ ਕਹਿ ਰਹੇ ਹਾਂ thanks ਹੈ ਤੁਹਾਡਾ, ਕਿਉਂਕਿ ਪਤਾ ਨਹੀਂ ਲੱਗਦਾ ਕਿ ਵੀ ਕਿਹਨੇ ਪਾਇਆ ਹੈ ਸੋਸ਼ਲ ਮੀਡੀਆ ਤੇ, ਕਿਹਨੇ ਨਹੀਂ ਪਾਇਆ। ਤਾਂ ਬੇਨਤੀ ਇਹੀ ਹੈ ਕਿ ਤੁਸੀਂ ਸਾਰੇ ਪਾ ਦਿਓ ਭਾਈ। ਹੁਣ ਜੇ ਗਿਣਤੀ ਕਰੀਏ ਤੁਹਾਡੀ, ਇੰਨੇ ਸੋਸ਼ਲ ਮੀਡੀਆ ਤੇ ਆਂਦੇ ਨਹੀਂ ਹੈ ਰਿਵਿਊ ਵਗੈਰਾ, ਇਹਦਾ ਮਤਲਬ ਕਈ ਵਿੱਚੋਂ ਵੈਸੇ ਹੀ ਆ ਕੇ ਦਰਸ਼ਨ ਦੇ ਕੇ ਚਲੇ ਜਾਂਦੇ ਹੈ। ਤੇ ਕਿਰਪਾ ਕਰਿਓ ਕਿ ਜਿੰਨੇ ਆਏ ਹੋ, ਮੈਂ ਗਿਣਤੀ ਕਰਾਂਗਾ ਹੁਣ ਸਾਰਿਆਂ ਦੀ ਵੀ ਇੰਨੇ ਬੰਦਿਆਂ ਦੀ
ਲਿਸਟ ਬਣਾ ਲਿਓ।
ਕਿ ਮਧਾਣੀਆਂ ਦੇ ਤੁਸੀਂ ਇਹ ਰਿਵਿਊ ਕੀਤਾ, ਚੰਗਾ ਮਾੜਾ ਜਿੱਦਾਂ ਦਾ ਵੀ ਤੁਹਾਨੂੰ ਲੱਗਿਆ ਉਸ ਤਰ੍ਹਾਂ ਦਾ ਕਰਿਓ, ਕੋਈ ਪਾਰਸ਼ੈਲਿਟੀ ਵਾਲੀ ਗੱਲ ਨਹੀਂ ਹੈ। ਦੇਖੋ, ਮੇਨ ਗੱਲ ਕੀ ਹੈ ਕਿ ਫਿਲਮਾਂ ਕਾਮੇਡੀ ਤੇ ਜਾਂ ਕਿਸੇ ਥੀਮ ਦੇ ਉੱਤੇ ਬਣਦੀਆਂ, ਰਿਸ਼ਤਿਆਂ ਦੇ ਉੱਤੇ ਬਹੁਤ ਘੱਟ ਫਿਲਮਾਂ ਬਣਦੀਆਂ। ਮਾਂ ਪਿਓ ਦਾ ਰਿਸ਼ਤਾ, ਭੈਣ ਭਰਾ ਦਾ ਰਿਸ਼ਤਾ, ਭਰਾ ਭਰਾ ਦਾ ਰਿਸ਼ਤਾ ਜਾਂ ਹੋਰ ਵੀ ਜਿੱਦਾਂ ਸਾਡੇ ਜੀਵਨ ਦੇ ਵਿੱਚ ਰਿਸ਼ਤੇ ਆਉਂਦੇ ਹੈ। ਮੈਂ ਇਹਦੇ ਵਿੱਚ ਵੈਸੇ ਮਾਮੇ ਦਾ ਰੋਲ ਕੀਤਾ ਹੈ, ਤੇ ਮੈਂ ਇਹ ਵੀ ਕਹਾਂਗਾ ਕਿ ਮਾਮੇ ਤੇ ਭਾਣਜੇ ਜਾਂ ਭਾਣਜੀ ਦਾ ਰਿਸ਼ਤਾ, ਹੁਣ ਇਹ ਗੁਆਚ ਰਹੇ ਹੈ ਰਿਸ਼ਤੇ। ਇਹ ਪ੍ਰੋਡਿਊਸਰ, ਡਾਇਰੈਕਟਰ, ਰਾਈਟਰ ਇਹ ਤਾਂ ਸਾਂਭ ਰਹੇ ਹੈ, ਤੁਸੀਂ ਵੀ ਸਾਂਭਣਾ ਹੈ। ਤੁਸੀਂ ਵੀ ਇਸ ਗੱਲ ਨੂੰ ਪ੍ਰਮੋਟ ਕਰਨਾ ਹੈ ਕਿ ਇਹ ਜਿਹੜੇ ਰਿਸ਼ਤੇ ਚਾਚੇ ਭਤੀਜੇ ਦੇ, ਤਾਏ ਦੇ, ਤਾਈਆਂ ਦੇ, ਮਾਸੀਆਂ ਦੇ, ਮਾਮਿਆਂ ਦੇ, ਇਹ ਰਿਸ਼ਤੇ ਜਿਹੜੇ ਗਵਾਚ ਰਹੇ ਹੈ, ਕਾਈਂਡਲੀ ਇਹਨਾਂ ਨੂੰ ਸਾਰਿਆਂ ਨੂੰ ਤੁਸੀਂ ਸੰਜੋ ਔਰ ਇਹਨਾਂ ਨੂੰ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਜਾਂ ਇਸ ਵੇਲੇ ਜਿਹੜੀ ਸਾਡੀ ਜਨਰੇਸ਼ਨ ਹੈ, ਜਿਨ੍ਹਾਂ ਨੇ ਆਪਣਾ ਰਿਸ਼ਤੇਦਾਰ ਸਿਰਫ ਮੋਬਾਈਲ ਫੋਨ ਨੂੰ ਬਣਾਇਆ ਹੋਇਆ, ਮਾਂ ਪਿਓ ਵੀ ਉਹਨਾਂ ਵਾਸਤੇ ਮੋਬਾਈਲ ਫੋਨ ਹੈ, ਭੈਣ ਭਰਾ ਵੀ ਔਰ ਬਾਕੀ ਨਾਨਕੇ ਦਾਦਕੇ ਵੀ। ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ, ਜਿਹੜੇ ਪ੍ਰੈਸ ਵਾਲੇ ਬੰਦੇ ਇੱਥੇ ਆਏ, ਕਿ ਕਾਈਂਡਲੀ ਇਹਨਾਂ ਰਿਸ਼ਤਿਆਂ ਨੂੰ, ਅਸੀਂ ਤਾਂ ਸਾਲ 'ਚ ਇੱਕ ਅੱਧੀ ਇਹੋ ਜਿਹੀ ਫਿਲਮ ਬਣਾਉਂਦੇ ਹਾਂ ਜਿਨ੍ਹਾਂ ਦੇ ਵਿੱਚ ਰਿਸ਼ਤਿਆਂ ਦੀ ਗੱਲ ਹੁੰਦੀ ਹੈ, ਤੁਸੀਂ ਵੀ ਇਸ ਚੀਜ਼ ਨੂੰ ਪ੍ਰਮੋਟ ਕਰੋ ਕਿ ਇਹ ਰਿਸ਼ਤੇ ਗੁਆਚਣੇ ਨਹੀਂ ਚਾਹੀਦੇ। ਤੇ ਫਿਲਮ ਦਾ ਟ੍ਰੇਲਰ ਤੁਸੀਂ ਦੇਖਿਆ, ਬਹੁਤ ਵਧੀਆ ਹੈ, ਮੈਨੂੰ ਵੀ ਬਹੁਤ ਅੱਛਾ ਲੱਗਿਆ, ਕਿਉਂਕਿ ਫਿਲਮ ਦੇਖ ਕੇ ਮੈਨੂੰ ਜਿੰਨਾ ਕੁ ਹੁਣ ਇਹ ਟ੍ਰੇਲਰ ਦੇਖ ਕੇ ਲੱਗਿਆ, ਮੈਨੂੰ ਨਹੀਂ ਲੱਗਿਆ ਜਿੱਦਾਂ ਕਿ ਭਾਸ਼ਾ ਸਿਰਫ ਪੰਜਾਬੀ ਹੈ, ਬਾਕੀ ਟੇਕਿੰਗ ਜੋ ਇਹਦਾ ਲੁੱਕ ਬਣਦਾ ਫਿਲਮ ਦਾ, ਉਹ ਹਿੰਦੀ ਫਿਲਮ ਵਰਗਾ ਲੱਗ ਰਿਹਾ। ਜੇ ਤੁਹਾਨੂੰ ਵੀ ਲੱਗਿਆ ਤੇ ਤੁਸੀਂ ਹੱਥ ਛੱਡ ਕੇ ਇੱਕ ਵਾਰੀ ਤਾੜੀ ਤੁਸੀਂ ਵੀ ਮਾਰ ਦਿਓ।
ਹਾਂ। ਤੇ ਇਹ ਬੜੀ ਖੁਸ਼ੀ ਦੀ ਗੱਲ ਹੈ ਔਰ ਇਹ ਸਾਡੇ ਇੰਡਸਟਰੀ ਵਾਸਤੇ ਬਹੁਤ ਮਾਣ ਦੀ ਗੱਲ ਹੈ। ਜਿਸ ਤਰ੍ਹਾਂ ਇਹ ਮੁਰਲੀ ਜੀ ਪੰਜਾਬ ਦੇ ਵਿੱਚ ਮੁਰਲੀ ਵਜਾਣ ਆਏ ਹੈ ਇੱਥੇ, ਅਸੀਂ ਇਹਨਾਂ ਨੂੰ welcome ਕਰਦੇ ਹਾਂ और ये आपकी मुरली सदा बजती रहे, ये मैं गुरु महाराज से बेनती करता हूँ।
ਲਾਸਟ ਤੇ ਕਿਉਂ ਮਾਈਕ ਦਿੱਤਾ?
और सारे प्रोड्यूसर्स को, डायरेक्टर्स को बहुत बहुत बधाई। ऐसी फिल्में बननी चाहिए और बनती रहें तो हम लोग भी अपने आप को ये कहेंगे कि हम सिर्फ कॉमेडी ही नहीं जानते, हम हर तरह का रोल कर सकते हैं। Thank you very much. ਬਾਕੀ ਇਹਨਾਂ ਬਾਰੇ ਥੋੜੀ ਜਿਹੀ ਗੱਲ ਕਰਦਾ। ਇਹ ਮੇਰਾ ਉਹ ਬੱਚਾ ਹੈ ਜਿਹੜਾ ਹਰ ਵੇਲੇ ਮੇਰੇ ਤੇ ਗ੍ਰਹਿਣ ਲਾ ਰੱਖਦਾ ਹੈ। ਚਲੋ ਫਿਰ ਵੀ ਜੋ ਕੁਝ ਵੀ ਹੈ, ਮਾਣ ਹੈ ਸਾਡਾ, ਔਰ ਇਹੋ ਜਿਹਾ ਮਾਣ ਹੈ ਕਿ ਇਹਦੇ ਵਿੱਚ ਜਿਸ ਤਰ੍ਹਾਂ ਕਹਿੰਦੇ ਹੈ ਕਿ ਨਿੰਮ ਦਾ ਪੇੜ, ਪਿੱਪਲ ਦਾ ਪੇੜ, ਬਰੋਟੇ ਦਾ ਪੇੜ ਹੁੰਦਾ ਹੈ ਨਾ, ਜਿਹਨੇ ਹਰ ਵੇਲੇ ਆਕਸੀਜਨ ਹੀ ਆਕਸੀਜਨ ਦੇਣੀ ਹੈ। ਇਹ ਸਾਡਾ ਉਹ ਆਰਟਿਸਟ ਹੈ ਜਿਹੜੇ ਵੀ ਰੋਲ ਦੇ ਵਿੱਚ ਹੁੰਦਾ ਹੈ, ਇਹ ਸਾਨੂੰ ਆਕਸੀਜਨ ਦਿੰਦਾ ਹੈ, ਸਾਨੂੰ ਸਿਖਾਉਂਦਾ ਵੀ ਹੈ। ਬੇਸ਼ੱਕ ਬੱਚਾ ਹੈ, ਚਾਹੇ ਛੋਟਾ ਹੈ, ਚਾਹੇ ਬੜਾ ਹੈ, ਪਰ ਗਿਆਨ ਇਹਦੇ ਕੋਲ ਬਹੁਤ ਜ਼ਿਆਦਾ ਹੈ। ਐਕਸਪੀਰੀਅੰਸ ਇਹਦੀ ਜੋ ਨਜ਼ਰ ਹੈ, ਜਿਸ ਨਜ਼ਰ ਨਾਲ ਇਹ ਕਰੈਕਟਰਸ ਨੂੰ ਦੇਖਦਾ ਹੈ, ਉਹ ਸਾਨੂੰ ਇਹ ਹੈਲਪਫੁਲ ਹੁੰਦਾ ਹੈ। ਔਰ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹੈ ਕਿ ਗੁਰੂ ਮਹਾਰਾਜ ਤੁਹਾਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਦੇਵੇ, ਲੰਬੀ ਆਯੂ ਦੇਵੇ। ਬਾਕੀ ਹਲੇ ਹੋਰ ਵੀ ਮੈਂ ਗੱਲਾਂ ਕਰਨੀਆਂ। ਨੀਰੂ ਬਾਜਵਾ ਜੀ, ਇਹਨਾਂ ਬਾਰੇ ਜਿੰਨਾ ਵੀ ਘੱਟ ਬੋਲਿਆ ਜਾਏ ਉਨਾ ਹੀ ਚੰਗਾ ਹੈ, ਕਿਉਂਕਿ ਇਹਨਾਂ ਦੇ ਬਾਰੇ ਚ ਬੋਲਣ ਵਾਸਤੇ ਤੁਸੀਂ ਲੋਕ ਬਹੁਤ ਹੋ। ਕੋਈ ਵੀ ਇਹੀ ਜਿਹੀ ਅਖਬਾਰ, ਕੋਈ ਵੀ ਇਹੋ ਜਿਹਾ ਚੈਨਲ ਨਹੀਂ ਹੈ ਜਿਹੜਾ ਨੀਰੂ ਬਾਜਵਾ ਜੀ ਦੀ ਤਾਰੀਫ ਨਹੀਂ ਕਰਦਾ। ਉਹ ਐਵੇਂ ਨਹੀਂ ਹੁੰਦੀ, ਕੁਛ ਨਾ ਕੁਛ ਪਰਮਾਤਮਾ ਦੀ, ਕੁਛ ਨਾ ਕੁਛ ਇਹਨਾਂ ਦੇ ਪੇਰੈਂਟਸ ਦੀ ਇਹਨਾਂ ਦੇ ਉੱਤੇ ਇੰਨੀ ਨਜ਼ਰੇ ਇਨਾਇਤ ਹੈ, ਇੰਨੀ ਕਿਰਪਾ ਹੈ ਗੁਰੂ ਮਹਾਰਾਜ ਦੀ ਇਹਨਾਂ ਤੇ, ਔਰ ਇਸ ਤਰ੍ਹਾਂ ਹੀ ਬਣੀ ਰਹੇ। ਔਰ ਅਸੀਂ ਲੋਕ, ਨੀਰੂ ਜੀ, ਤੁਹਾਡੀ ਵਜ੍ਹਾ ਤੋਂ ਅਸੀਂ ਲੋਕ ਵੀ ਪੰਜਾਬੀ ਇੰਡਸਟਰੀ ਵਾਲੇ ਏ ਗ੍ਰੇਡ ਦੇ ਵਿੱਚ ਆ ਗਏ ਹਾਂ।